ਆ ਗਏ ਤੁਸੀਂ?
ਹਾਂ, ਆ ਗਿਆ। ਲੈ।
ਕੀ ਕਿਹਾ ਡਾਕਟਰ ਨੇ?
ਤੈਨੂੰ ਪਤਾ ਹੀ ਆ, ਕਿੰਨੇ ਵਾਰੀ ਰਿਪੋਰਟ ਕਰਾ ਲਈ ਮੈਂ।
ਹੂੰ।
ਮਸਾਂ ਹੀ ਕੁਛ ਆਉਂਦਾ। ਕਿੰਨੀਆਂ ਦਵਾਈਆਂ ਖਾ ਲਈਆਂ, ਕੁਝ ਫਰਕ ਨਹੀਂ ਪਿਆ।
ਫਿਰ ਹੁਣ?
ਹੁਣ ਕੀ, ਹੁਣ ਤਾਂ ਵਾਹਿਗੁਰੂ ਹੀ ਕੁਝ ਕਰ ਸਕਦਾ, ਦਵਾਈਆਂ ਨੇ ਤਾਂ ਕੁਝ ਨਹੀਂ ਕਰਿਆ।
ਤੇ ਫਿਰ ਜੇ ਡਾਕਟਰ ਕਹਿ ਰਹੇ ਨੇ ਤਾਂ ਤੁਸੀਂ ਖਾ ਲਓ ਨਾ ਦਵਾਈ।
ਕਿੰਨੀ ਕੁ ਖਾਈ ਜਾਵਾਂ ਮੈਂ, ਹੈਂ? ਦਵਾਈਆਂ ਖਾ ਖਾ ਕੇ ਹੋਰ ਦਵਾਈਆਂ ਲੱਗ ਜਾਣਗੀਆਂ, ਉਹਨਾਂ ਨੇ ਹੋਰ ਬਿਮਾਰੀਆਂ ਲਾ ਦੇਣੀਆਂ ਨੇ ਮੈਨੂੰ।
ਯਾਰ, ਇੱਕ ਵਾਰ ਪਲੀਜ਼ ਮੇਰੇ ਲਈ ਖਾ ਕੇ ਦੇਖ ਲਓ ਨਾ।
ਮੈਂ ਤੇਰੇ ਲਈ ਹੀ ਖਾ ਰਿਹਾ, ਨਹੀਂ ਮੈਨੂੰ ਕੀ ਲੋੜ ਸੀ?
ਯਾਰ, ਤੁਹਾਨੂੰ ਨਹੀਂ ਪਤਾ, ਮੈਂ ਬਾਹਰ ਵੀ ਨਹੀਂ ਜਾਣ ਜੋਗਰੀ ਹੈਗੀ ਗੀ। ਮੈਨੂੰ ਸਾਰੇ ਤਾਨੇ ਮਿਹਣੇ ਮਾਰਦੇ ਨੇਗੇ, ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਇਹਦੇ 'ਚ ਕਮੀ ਆ, ਇਹ ਆ, ਵੋ ਹੈ। ਮੈਨੂੰ ਬਹੁਤ ਜ਼ਿਆਦਾ ਰੋਣਾ ਆਉਂਦਾ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਹਾਂ ਇਸ ਚੀਜ਼ ਦਾ ਤੁਹਾਨੂੰ ਵੀ ਪਤਾ ਆ।
ਉਹ ਲੋਕਾਂ ਦਾ ਕੀ ਆ, ਉਹ ਲੋਕ ਤਾਂ ਐਵੇਂ ਮਾਰੀ ਜਾਂਦੇ ਨੇ। ਤੈਨੂੰ ਪਤਾ ਨਾ ਕਮੀ ਕਿਹਦੇ 'ਚ ਹੈ? ਤੇਰੇ 'ਚ ਕਮੀ ਨਹੀਂ ਹੈਗੀ ਨਾ, ਮੇਰੇ 'ਚ ਕਮੀ ਆ।
ਫਿਰ ਲੋਕਾਂ ਨੂੰ ਤਾਂ ਨਹੀਂ ਨਾ ਪਤਾ, ਲੋਕ ਤਾਂ ਸਾਰੇ ਮੈਨੂੰ ਹੀ ਬੋਲਦੇ ਪਏ ਨੇ ਨਾ।
ਲੋਕਾਂ ਤੋਂ ਲੈਣਾ ਕੀ ਹੈ ਆਪਾਂ ਨੇ?
ਦੇਖਣਾ ਪੈਂਦਾ ਨਾ ਲੋਕਾਂ ਦਾ ਵੀ।
ਹੁਣ ਕੀ ਕਰੀਏ ਦੱਸ ਫਿਰ? ਕਿੰਨਾ ਕੁ ਟਾਈਮ ਦਵਾਈ ਖਾਈ ਜਾਊਂਗਾ ਮੈਂ ਹੁਣ? ਨਾ ਦਵਾਈ ਅਸਰ ਕਰਦੀ ਆ, ਨਾ ਕਿਸਮਤ।
ਮੇਰੇ 'ਚ ਹੀ ਕੋਈ ਕਮੀ ਹੈਗੀ, ਮੈਨੂੰ ਇਹ ਲੱਗਦਾ ਵੀ ਮੇਰੇ 'ਚ ਹੀ ਕੋਈ ਘਾਟ ਹੈਗੀ।
ਉਹ ਤੇਰੇ 'ਚ ਕਿੱਥੇ ਘਾਟ ਹੈ? ਆਹ ਸਾਹਮਣੇ ਰਿਪੋਰਟਾਂ ਪਈਆਂ ਨੇ ਮੇਰੀਆਂ, ਦੇਖ ਲੈ ਤੂੰ ਕਿਹਦੇ 'ਚ ਘਾਟ ਹੈ, ਤੇਰੇ 'ਚ ਕਿ ਮੇਰੇ 'ਚ?
ਕੀ ਕਰਾਂ, ਸਮਝ ਨਹੀਂ ਆਉਂਦੀ ਕੁਛ। ਤੁਸੀਂ ਪਲੀਜ਼ ਇੱਕ ਵਾਰੀ ਨਾ ਮੇਰੇ ਕਰਕੇ ਤੁਸੀਂ ਦਵਾਈ ਖਾ ਕੇ ਦੇਖ ਲਓ।
ਚੱਲ ਜੇ ਤੂੰ ਕਹਿੰਦੀ ਹੈ ਨਾ ਨਹੀਂ ਹਟਦੀ, ਤਾਂ ਮੈਂ ਤੇਰੀ ਮੰਨ ਲੈਂਦਾ ਵਾਂ, ਇੱਕ ਵਾਰੀ ਹੋਰ ਟਰਾਈ ਕਰ ਲੈਂਦਾ ਮੈਂ, ਹੋਰ ਖਾ ਲੂੰਗਾ ਦਵਾਈ।
ਬਸ ਤੁਸੀਂ ਇੱਕ ਵਾਰ ਦਵਾਈ ਲੈ ਲਓ, ਠੀਕ ਹੈ? ਬਾਕੀ ਰੱਬ ਦੀ ਮਰਜ਼ੀ, ਕੀ ਬਣਦਾ ਦੇਖ ਲਾਂਗੇ, ਹੈ ਨਾ?
ਜੇ ਹੁਣ ਕੋਈ ਹੀਲਾ ਨਾ ਹੋਇਆ ਨਾ, ਤਾਂ ਮੈਂ ਹੋਰ ਦਵਾਈ ਨਹੀਂ ਖਾਣੀ ਹੈਗੀ, ਲਾਸਟ ਵਾਰੀ ਹੈ ਇਹ।
ਹੂੰ ਹੂੰ ਐਵੇਂ ਨਾ ਕਹੋ ਤੁਸੀਂ, ਪਹਿਲੇ ਹੀ ਇੱਦਾਂ ਨਾ ਸੋਚੋ, ਕੀ ਪਤਾ ਆਪਣੀ ਕਿਸਮਤ ਦੇ ਵਿੱਚ ਹੋਵੇ, ਹੈ ਨਾ? ਚਲ ਤੁਸੀਂ ਬੈਠੋ, ਠੀਕ ਹੈ, ਰੈਸਟ ਕਰੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ, ਠੀਕ ਹੈ?
ਠੀਕ ਹੈ,
ਰੈਸਟ ਕਰ ਲਓ ਤੁਸੀਂ।
ਕੋਈ ਨਾ।
ਸੁਣੋ, ਤੁਸੀਂ ਦਵਾਈ ਕਿਉਂ ਨਹੀਂ ਖਾਧੀ?
ਓਏ ਫਿਰ ਕੀ ਹੋ ਗਿਆ ਯਾਰ ਜੇ ਇੱਕ ਦਿਨ ਨਹੀਂ ਖਾਧੀ ਹੈਗੀ?
ਓ ਯਾਰ, ਮੈਨੂੰ ਪਲ ਪਲ ਦੀ ਟੈਨਸ਼ਨ ਹੋ ਰਹੀ ਹੈਗੀ ਯਾਰ, ਤੁਸੀਂ ਕਹਿ ਰਹੇ ਹੋਗੇ ਫਿਰ ਕਿਆ ਹੋ ਗਿਆ।
ਓਏ ਕੀ ਕਰਾਂ, ਅੱਕਿਆ ਪਿਆ ਮੈਂ ਤਾਂ ਇਹ ਦਵਾਈ ਖਾ ਖਾ ਕੇ, ਸਾਲਾ ਅੰਦਰ ਮੱਚਦਾ ਮੇਰਾ ਤਾਂ। ਕੀ ਕਰਾਂ ਮੈਂ ਹੁਣ, ਭੁੱਲ ਜਾਂਦਾ ਕਦੇ ਕਦੇ ਮੈਂ।
ਯਾਰ ਪਲੀਜ਼ ਤੁਸੀਂ ਇੱਦਾਂ ਨਾ ਕਰਿਆ ਕਰੋ, ਇਹ 'ਚ ਭੁੱਲਣ ਦੀ ਕੀ ਗੱਲ ਆ? ਮੈਂ ਇਸੇ ਕਰਕੇ ਤਾਂ ਉੱਥੇ ਰੱਖੀ ਹੋਈ ਆ ਨਾ, ਬੈੱਡ ਦੇ ਕੋਲ ਰੱਖੀ ਹੋਈ ਆ ਕਿ ਤੁਹਾਨੂੰ ਯਾਦ ਰਵੇ।
ਉਹ ਕਈ ਵਾਰੀ ਧਿਆਨ ਕਿਤੇ ਹੋਰ ਹੁੰਦਾ ਹੈ, ਨਹੀਂ ਯਾਦ ਰਹਿੰਦਾ।
ਓ ਯਾਰ, ਇੱਦਾਂ ਥੋੜ੍ਹਾ ਨਾ ਕੰਮ ਚੱਲੂਗਾ।
ਯਾਰ ਕੀ ਕਰਾਂ ਫਿਰ ਹੋਰ ਮੈਂ, ਦੱਸ ਮੈਨੂੰ।
ਮੇਰੀ ਗੱਲ ਸੁਣੋ, ਜੇ ਤੁਸੀਂ ਦਵਾਈ ਨਹੀਂ ਖਾਓਗੇ ਤਾਂ ਬੱਚਾ ਕਿੱਥੋਂ ਪੈਦਾ ਹੋਏਗਾ? ਮੈਨੂੰ ਤਾਂ ਪਹਿਲੇ ਨਹੀਂ ਲੋਕ ਜੀਣ ਦਿੰਦੇ ਹੈਗੇ, ਹੁਣ ਤੁਸੀਂ ਵੀ ਇੱਦਾਂ ਕਰ ਰਹੇ ਹੋ, ਮੇਰਾ ਸਾਥ ਨਹੀਂ ਦੇ ਰਹੇ ਯਾਰ।
ਉਹ ਮੇਰੀ ਗੱਲ ਸੁਣ, ਕਿੰਨੇ ਦਿਨ ਹੋ ਗਏ ਮੈਨੂੰ ਦਵਾਈ ਖਾਂਦੇ ਨੂੰ? ਹਾਲੇ ਤੱਕ ਤਾਂ ਬੱਚਾ ਹੋਇਆ ਨਹੀਂ ਹੈਗਾ। ਹੁਣ ਜੇ ਇੱਕ ਦਿਨ ਨਹੀਂ ਖਾਧੀ ਮੈਂ, ਉਹਦੇ ਨਾਲ ਬੱਚਾ ਕੋਈ ਹੋਰ ਲੈ ਜਾਊ ਚੱਕ ਕੇ।
ਯਾਰ ਇੱਕ ਦਿਨ ਨਾਲ ਕੀ ਹੁੰਦਾ ਆ, ਮੈਨੂੰ ਇਹ ਦੱਸੋ। ਤੁਹਾਨੂੰ ਡੇਲੀ ਖਾਣੀ ਪੈਣੀ ਆ, ਜਿੰਨਾ ਟਾਈਮ ਡਾਕਟਰ ਨੇ ਦੱਸਿਆ ਉਹਨਾਂ ਟਾਈਮ ਤਾਂ ਤੁਹਾਨੂੰ ਖਾਣੀ ਪੈਣੀ ਆ ਨਾ।
ਉਹ ਕੋਈ ਨਾ, ਖਾ ਲੈਂਦਾ ਮੈਂ, ਅੱਜ ਭੁੱਲ ਗਿਆ, ਕੁਛ ਨਹੀਂ ਹੁੰਦਾ ਹੈਗਾ ਐਵੇਂ। ਦਵਾਈ ਕਿਹੜਾ ਅਸਰ ਕਰਦੀ ਹੈ?
ਬੱਚਾ ਬੱਚਾ ਨਾ ਉੱਪਰੋਂ ਨਹੀਂ ਡਿੱਗੇਗਾ, ਠੀਕ ਹੈ? ਜੇ ਤੁਸੀਂ ਕਹੋਗੇ ਨਾ ਕਿ ਬੱਚਾ ਹਾਂ ਰੱਬ ਦੇ ਹੱਥ, ਰੱਬ ਦੇ ਰੱਬ ਦੇ ਹੱਥ ਕੁਛ ਨਹੀਂ ਆ, ਠੀਕ ਹੈ?
ਉਹ ਉਸੇ ਨਹੀਂ ਦੇਣਾ,
ਕੀ ਦੇਣਾ ਉਹਨੇ, ਕੀ ਦੇਣਾ? ਉਹਨੇ ਉੱਪਰੋਂ ਡੇਗ ਦੇਣਾ?
ਸਭ ਕੁਛ ਉਹੀ ਦਿੰਦਾ।
ਉਹਨੇ ਉੱਪਰੋਂ ਥੋੜ੍ਹਾ ਨਾ ਡੇਗ ਦੇਣਾ ਆ। ਜੇ ਤੁਸੀਂ ਦਵਾਈ ਖਾਓਗੇ ਤਾਂ ਹੀ ਕੁਛ ਨਾ ਕੁਛ ਹੋਏਗਾ ਨਾ।
ਜਦੋਂ ਆਪਣੀ ਕਿਸਮਤ 'ਚ ਹੋਇਆ ਨਾ, ਆਪੇ ਮਿਲ ਜੂਗਾ। ਇਹਨਾਂ ਨੇ ਕੁਛ ਨਹੀਂ ਦੇਣਾ ਹੈਗਾ ਆਪਾਂ ਨੂੰ।
ਉਹ ਯਾਰ ਕਿਸਮਤ 'ਚ ਤਾਂ ਕੁਛ ਵੀ ਨਹੀਂ ਹੁੰਦਾ, ਕਿਸਮਤ 'ਚ ਤਾਂ ਡਾਕਟਰ ਵੀ ਨਹੀਂ ਲਿਖੇ ਹੁੰਦੇ ਨਾ, ਉਹ ਵੀ ਤਾਂ ਪੱਲੇ ਪੈ ਜਾਂਦੇ ਨੇ ਨਾ।
ਸਭ ਕਿਸਮਤ 'ਚ ਹੀ ਹੁੰਦਾ ਤਾਂ ਹੀ ਮਿਲਦਾ।
ਸਭ ਕਿਸਮਤ 'ਚ ਹੁੰਦਾ ਯਾਰ, ਤੁਸੀਂ ਤਾਂ ਬਸ ਨਾ ਆਪਣੀ ਇੱਕ ਚੀਜ਼ ਦੀ ਲੱਤ ਫੜੀ ਹੋਈ ਆ, ਕਿਸਮਤ 'ਚ ਹੁੰਦਾ, ਰੱਬ ਨੇ ਦੇਖ ਲੈਣਾ, ਇਹ ਹੈ ਵੋ ਹੈ।
ਕੀ ਯਾਰ ਤੂੰ ਸਵੇਰੇ ਸਵੇਰੇ ਆ ਲੈ ਕੇ ਬਹਿ ਗਈ ਮੇਰੇ ਕੋਲ ਯਾਰ।
ਤੇ ਯਾਰ ਮੈਂ ਹੋਰ ਕਿਹਦੇ ਕੋਲ ਲੈ ਕੇ ਬੈਠਾਂ? ਤੁਹਾਨੂੰ ਹੀ ਬੋਲਾਂਗੀ ਨਾ ਮੈਂ, ਤੁਹਾਡੇ ਕੋਲ ਹੀ ਆਪਣੇ ਦੁੱਖੜੇ ਰੋਵਾਂਗੀ ਨਾ ਮੈਂ।
ਇੱਕ ਤਾਂ ਮੈਂ ਪਹਿਲਾਂ ਹੀ ਦੁਖੀ ਆ, ਉਤੋਂ ਤੂੰ ਆ ਗਈ। ਲੈ ਫੜਾ ਮੈਨੂੰ, ਲੈ ਲੈਣਾ ਮੈਂ।
ਮੇਰੇ ਨਾਲ ਸਾਲੀ ਕਿਸਮਤ ਹੀ ਖਰਾਬ ਹੈ।
ਕੀ ਗੱਲ ਹੋ ਗਈ ਭਾਬੀ, ਸਵੇਰੇ ਸਵੇਰੇ ਕਾਹਤੋਂ ਰੋਈ ਜਾਂਦੀ ਆ?
ਕੁਛ ਨਹੀਂ, ਬਸ ਤੈਨੂੰ ਤਾਂ ਪਤਾ ਹੀ ਹੈ ਤੇਰੇ ਵੀਰੇ ਦਾ।
ਕੀ ਕਿਹਾ ਵੀਰੇ ਨੇ?
ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਦਵਾਈ ਖਾ ਲਓ, ਦਵਾਈ ਭੁੱਲ ਗਏ ਸੀਗੇ ਖਾਣੀ, ਵੀ ਤੁਸੀਂ ਕਿਉਂ ਨਹੀਂ ਖਾਂਦੇ ਹੈਗੇ ਦਵਾਈ। ਮੇਰੇ ਨਾਲ ਇੰਨੀ ਕੁ ਗੱਲ ਪਿੱਛੇ ਲੜ ਕੇ ਚਲੇ ਗਏ ਕਿ ਤੂੰ ਤਾਂ ਮੇਰੇ ਕੋਲ ਕਲੇਸ਼ ਲੈ ਕੇ ਬਹਿ ਜਾਂਦੀ ਆ, ਇਹ ਹੈ ਵੋ ਹੈ, ਸੁਣਾਉਣਾ ਸ਼ੁਰੂ ਕਰ ਦਿੱਤਾ ਮੈਨੂੰ।
ਉਹ ਚੱਲ ਕੋਈ ਗੱਲ ਨਹੀਂ, ਬਾਈ ਨੂੰ ਮੈਂ ਕਹਿ ਦੂੰ ਹੁਣ। ਇਹ 'ਚ ਲੜਨ ਵਾਲੀ ਕਿੱਡੀ ਕੁ ਗੱਲ ਹੈ?
ਉਹੀ ਲੜਦਾ ਰਹਿੰਦਾ ਆ ਯਾਰ, ਤੇਰੇ ਸਾਹਮਣੇ ਦੀ ਗੱਲ ਹੈਗੀ। ਮੈਂ ਕਦੇ ਉਹਨੂੰ ਕੁਛ ਕਦੇ ਕੁਛ ਨਹੀਂ ਬੋਲੀ ਹੈਗੀ ਕਿ ਵੀ ਚੱਲ ਕੋਈ ਗੱਲ ਨਹੀਂ, ਵੀ ਕਮੀ ਹੁੰਦੀ ਹੈਗੀ, ਕੋਈ ਚੱਕਰ ਨਹੀਂ ਹੈ, ਫਿਰ ਕਿਆ ਹੋ ਗਿਆ, ਵੀ ਦਵਾਈਆਂ ਖਾ ਕੇ ਸੈੱਟ ਹੋ ਜਾਊਗਾ ਨਾ ਸਾਰਾ ਕੁਛ। ਦਵਾਈ ਵੀ ਨਹੀਂ ਖਾ ਰਿਹਾ। ਮੈਨੂੰ ਸਾਰੇ ਪਾਸੇ ਮੈਨੂੰ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਨੇਗੇ।
ਉਹ ਭਾਬੀ, ਤੂੰ ਲੋਕਾਂ ਦੀ ਪਰਵਾਹ ਨਾ ਕਰਿਆ ਕਰ, ਲੋਕ ਤਾਂ ਬਸ ਐਂ ਨੇ, ਜੋ ਮੂੰਹ 'ਚ ਆਇਆ ਉਹੀ ਬੋਲ ਦਿੰਦੇ ਨੇ।
ਮੂੰਹ ਚਾਏ ਦੀ ਗੱਲ ਨਹੀਂ ਹੁੰਦੀ, ਜਿਹਦੀ ਕੁੱਖ ਬਾਂਝ ਹੁੰਦੀ ਹੈ ਨਾ, ਇਹ ਸਿਰਫ ਉਹੀ ਔਰਤ ਨੂੰ ਪਤਾ ਹੁੰਦਾ ਗਾ ਕਿ ਉਹਨੂੰ ਦੁੱਖੜਾ ਕੀ ਕਿਸ ਚੀਜ਼ ਦਾ ਹੈ, ਕਿਸ ਚੀਜ਼ ਦੀ ਉਹਨੂੰ ਟੈਨਸ਼ਨ ਪਈ ਹੁੰਦੀ ਆ। ਗੁਰੀ, ਤੂੰ ਮੇਰੇ ਇੱਕ ਕੰਮ ਕਰੇਂਗਾ?
ਹਾਂ ਭਾਬੀ, ਦੱਸ ਕੀ ਕੰਮ ਹੈ?
ਤੂੰ ਤੇਰੇ ਵੀਰੇ ਨੂੰ ਸਮਝਾਈ ਦੇ ਕਿ ਟਾਈਮ ਸਿਰ ਦਵਾਈ ਖਾ ਲਿਆ ਕਰੂਗਾ। ਮੇਰੀ ਤਾਂ ਉਹਨਾਂ ਨੇ ਕੋਈ ਗੱਲ ਨਹੀਂ ਮੰਨਣੀ ਹੁੰਦੀ ਗੀ, ਸ਼ਾਇਦ ਤੇਰੀ ਹੀ ਮੰਨ ਲਵੇ।
ਕੋਈ ਗੱਲ ਨਹੀਂ ਭਾਬੀ, ਉਹ ਬਾਈ ਨਾ ਕੰਮਾਂ ਕਾਰਾਂ ਕਰਕੇ ਥੋੜ੍ਹਾ ਉਲਝਿਆ ਰਹਿੰਦਾ, ਤਾਂ ਕਰਕੇ ਭੁੱਲ ਜਾਂਦਾ ਹੈ। ਕੋਈ ਨਹੀਂ, ਮੈਂ ਕਹਿ ਦੂੰਗਾ, ਤੂੰ ਇੰਨੀ ਟੈਨਸ਼ਨ ਨਾ ਲਿਆ ਕਰ ਭਾਬੀ। ਨਹੀਂ ਤੁਸੀਂ ਆਹ ਨਿੱਕੀ ਨਿੱਕੀਆਂ ਗੱਲਾਂ ਤੋਂ ਲੜਿਆ ਨਾ ਕਰੋ, ਆਪਾਂ ਤਿੰਨ ਤਾਂ ਜਣੇ ਆ ਘਰ 'ਚ।
ਕੀ ਕਰਾਂ, ਉਹ ਵੀ ਲੜਦੇ ਰਹਿੰਦੇ ਨੇਗੇ। ਮੇਰਾ ਕਿਹੜਾ ਜੀਅ ਕਰਦਾ ਲੜਨ ਨੂੰ। ਮੈਨੂੰ ਤਾਂ ਲੋਕਾਂ ਦੀਆਂ ਗੱਲਾਂ ਤੋਂ ਇੰਨੀ ਖਿਜਾਲਤ ਆਉਂਦੀ ਹੈ ਨਾ, ਮੈਂ ਕੀ ਬੋਲਾਂ ਹੁਣ ਦੱਸ।
ਲੋਕਾਂ ਦੀਆਂ ਗੱਲਾਂ ਸੁਣਨੇ ਛੱਡ ਦੇ ਭਾਬੀ, ਠੀਕ ਹੈ ਨਾ? ਆਪਦੇ ਘਰੇ ਬਸ ਇੱਕ ਮਿੱਕ ਹੋ ਕੇ ਰਹੋ, ਬਾਹਲੀ ਕਿਸੇ ਦੀ ਜ਼ਿਆਦਾ ਉਹ ਗੱਲਾਂ ਸੁਣਨ ਦੀ ਲੋੜ ਨਹੀਂ ਹੈਗੀ, ਆਪਦੇ ਘਰੇ ਕਲੇਸ਼ ਪੈਂਦਾ ਹੈ।
ਇਹ ਤਾਂ ਹੈ। ਚੱਲ ਤੂੰ ਪਲੀਜ਼ ਉਹਨੂੰ ਸਮਝਾ ਦੇਵੀਂ, ਠੀਕ ਹੈ?
ਚੱਲ ਕੋਈ ਨਹੀਂ, ਬਾਈ ਆਊਗਾ ਸ਼ਾਮ ਨੂੰ, ਮੈਂ ਉਹਨੂੰ ਸਮਝਾ ਦੂੰਗਾ।
ਹੂੰ, ਠੀਕ ਹੈ।
ਉਹ ਰੋਟੀ ਬਣਾ ਦੀ ਭਾਬੀ?
ਹਾਂ, ਰੋਟੀ ਮੈਂ ਬਣਾਤੀ, ਮੈਂ ਫੜਾਉਣੀ ਆ, ਠੀਕ ਹੈ?
ਠੀਕ।
ਮੈਂ ਲੈ ਕੇ ਆਉਂਦੀ। ਓਹੋ, ਬੜੀ ਮੁਸ਼ਕਿਲ ਨਾਲ ਕੰਮ ਨਿਬੇੜ ਕੇ ਆਈ ਹਾਂ। ਹੋਰ ਕੀ ਕੀਤਾ ਫਿਰ ਅੱਜ ਸਾਰਾ ਦਿਨ?
ਬਸ ਆਹੀ ਕੰਮ ਧੰਦੇ, ਹੋਰ ਕੀ ਕਰਨਾ ਹੁੰਦਾ।
ਹੂੰ।
ਨਿਬੜ ਗਏ ਤੇਰੇ ਕੰਮ?
ਨਿਬੜ ਗਿਆ ਯਾਰ, ਥੱਕ ਗਈ। ਇੱਕ ਤਾਂ ਨਾ ਮੇਰੇ ਲੱਤਾਂ 'ਚ ਦਰਦ ਬਹੁਤ ਜ਼ਿਆਦਾ ਹੋਈ ਜਾਂਦਾ ਆ।
ਅੱਛਾ।
ਹੋਰ ਕਿਆ।
ਚੱਲ ਰੈਸਟ ਕਰ ਲੈ, ਕੋਈ ਨਾ, ਹੋ ਜਾਊਗਾ ਠੀਕ।
ਹੂੰ, ਬਸ। ਤੇ ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਮੈਂ ਕਿਹਾ ਕਈ ਦਿਨ ਹੋ ਗਏ ਨੇ ਹੁਣ ਹਨਾ, ਤੇ ਤੁ- ਤੁਸੀਂ ਟੈਸਟ ਕਰਵਾ ਲੈਂਦੇ ਜੇ।
ਹਾਂ।
ਕਾਹਦੇ ਟੈਸਟ ਕਰਾਵਾਂ ਮੈਂ?
ਦਵਾਈ ਕਾਹਦੀ ਖਾ ਰਹੇ ਹੋ?
ਉਹ ਯਾਰ ਹਾਲੇ ਹਫ਼ਤਾ ਕੁ ਤਾਂ ਹੋਇਆ ਦਵਾਈ ਲਿਆਂਦੀ ਨੂੰ, ਕਰਵਾ ਲਾਂਗੇ ਟੈਸਟ। ਇੰਨੀ ਜਲਦੀ ਥੋੜ੍ਹਾ ਵੀ ਠੀਕ ਹੁੰਦਾ ਹੁੰਦਾ।
ਯਾਰ ਹਫ਼ਤੇ 'ਚ ਵੀ ਤਾਂ ਸੱਤ ਦਿਨ ਹੁੰਦੇ ਨੇ।
ਉਹ ਸੱਤ ਦਿਨਾਂ ਨਾਲ ਕੁਛ ਨਹੀਂ ਹੁੰਦਾ ਹੈਗਾ। ਮੈਨੂੰ ਦੋ ਸਾਲ ਹੋ ਗਏ ਦਵਾਈ ਖਾਂਦੇ ਨੂੰ, ਹੋਰ ਤਾਂ ਕੁਛ ਹੋਇਆ ਨਹੀਂ ਹੈਗਾ। ਹੁਣ ਹਫ਼ਤੇ 'ਚ ਕੀ ਹੋ ਜਾਊਗਾ?
ਤੁਸੀਂ ਮੇਰੀ ਗੱਲ ਸੁਣਦੇ ਕਿਉਂ ਨਹੀਂ ਹੁੰਦੇ? ਕਦੇ ਤਾਂ ਮੰਨ ਲਿਆ ਕਰੋ ਯਾਰ।
ਉਹ ਤੇਰੀ ਗੱਲ ਸੁਣ ਕੇ ਦਵਾਈ ਖਾਣ ਲੱਗਿਆ ਮੈਂ, ਨਹੀਂ ਮੈਨੂੰ ਕੀ ਲੋੜ ਦੀ। ਹੂੰ
ਮੈਂ ਕੀ ਬੋਲਾਂ ਯਾਰ?
ਹਾਂ ਹੀ ਕੁਛ ਹੈ ਤੇਰੇ ਕੋਲ ਬੋਲਣ ਨੂੰ, ਹੋਰ ਤਾਂ ਕੁਛ ਹੈ ਨਹੀਂ। ਦਵਾਈ ਖਾ ਲੈ।
ਤੇ ਤੁਸੀਂ ਤੁਸੀਂ ਹਰੇਕ ਗੱਲ 'ਚ ਤੁਸੀਂ ਮੈਨੂੰ ਕਿਉਂ ਫੜਦੇ ਹੁੰਦੇ ਹੋਗੇ ਯਾਰ?
ਉਹ ਕਰਾਂ ਤਾਂ ਕੀ ਕਰਾਂ, ਤੇਰੇ ਕੋਲ ਇੱਕੋ ਹੀ ਗੱਲ ਹੈ, ਦਵਾਈ ਖਾ ਲੈ, ਟੈਸਟ ਕਰਾ ਲੈ, ਦਵਾਈ ਖਾ ਲੈ, ਟੈਸਟ ਕਰਾ ਲੈ।
ਨਹੀਂ ਤੁਹਾਡਾ ਮਨ ਨਹੀਂ ਕਰਦਾ?
ਉਹ ਯਾਰ ਜੇ ਮੇਰਾ ਮਨ ਕਰਦਾ ਮੈਂ ਤਾਂ ਹੀ ਖਾਈ ਜਾਂਦਾ, ਤਾਂ ਹੀ ਟੈਸਟ ਕਰਾਈ ਜਾਂਦਾ।
ਤੇ ਫਿਰ ਹੁਣ ਕਰਵਾ ਲਓ, ਇੱਕ ਹਫ਼ਤਾ ਹੋ ਗਿਆ ਯਾਰ, ਹੁਣ ਕਰਵਾ ਲਓ, ਫਿਰ ਕਿੱਡੀ ਕੁ ਗੱਲ ਹੋ ਜੂਗੀ ਦੱਸ। ਮੈਂ ਚੱਲ ਜਾਂਗੀ ਤੁਹਾਡੇ ਨਾਲ ਨਾ।
ਹਫ਼ਤੇ 'ਚ ਦਵਾਈ ਨੇ ਅਸਰ ਕਰਤਾ, ਮੈਂ ਠੀਕ ਹੋ ਗਿਆ।
ਯਾਰ ਕੁਛ ਨਾ ਕੁਛ ਤਾਂ ਫਰਕ ਪਿਆ ਹੀ ਹੋਣਾ ਨਾ, ਕੁਛ ਤਾਂ ਆਪਾਂ ਨੂੰ ਪਤਾ ਲੱਗੂਗਾ ਨਾ, ਕੁਛ ਤਾਂ ਮਤਲਬ ਆਪਣੇ ਮਨ ਨੂੰ ਸ਼ਾਂਤੀ ਮਿਲੂਗੀ ਕਿ ਵੀ ਹਾਂ ਕੁਛ ਨਾ ਕੁਛ ਤਾਂ ਹੈ ਵੀ ਹੋ ਸਕਦਾ ਨਹੀਂ ਹੋ ਸਕਦਾ, ਕੁਛ ਤਾਂ ਪਤਾ ਚੱਲੂਗਾ ਯਾਰ ਟੈਸਟ 'ਚ।
ਡਾਕਟਰ ਨੇ ਕਿਹਾ ਸੀਗਾ ਛੇ ਮਹੀਨੇ ਦਵਾਈ ਖਾਣੀ ਪੈਣੀ ਹੈ, ਫਿਰ ਟੈਸਟ ਕਰਵਾਈ। ਠੀਕ ਹੈ, ਛੇ ਮਹੀਨਿਆਂ 'ਚ ਅਤੇ ਹਫ਼ਤੇ 'ਚ ਫਰਕ ਹੁੰਦਾ।
ਕਿਆ ਬੋਲਾਂ ਯਾਰ, ਮੈਨੂੰ ਨਾ ਇੰਨੀ ਜ਼ਿਆਦਾ ਮੈਨੂੰ ਨਾ ਮਤਲਬ ਤੁਹਾਡੇ ਤੇ ਗੁੱਸਾ ਆ ਰਿਹਾ ਨਾ ਕਿ ਯਾਰ ਮੈਂ ਕੀ ਕਵਾਂ। ਕਿੰਨੇ ਵਾਰ ਮੈਂ ਕਹਿ ਤਾ ਤੁਹਾਨੂੰ, ਕਦੇ ਤਾਂ ਤੁਸੀਂ ਕੋਈ ਤਾਂ ਗੱਲ ਮੰਨ ਲਿਆ ਕਰੋ ਯਾਰ ਮੇਰੀ, ਕੋਈ ਗੱਲ ਵੀ ਬੰਦਾ ਸੁਣ ਲਵੇ ਨਾ, ਕਿਸੇ ਗੱਲ ਦਾ ਵੀ ਤੁਹਾਡੇ ਸਿਰ ਤੇ ਅਸਰ ਨਹੀਂ ਹੁੰਦਾ ਗਾ। ਮੇਰੇ ਕਹਿ ਯਾਰ ਮੇਰੇ ਕਹਿਣ ਤੇ ਇੱਕ ਵਾਰ ਕਰਾ ਲਓ।
ਤੇਰੀਆਂ ਹੀ ਮੰਨੀ ਜਾਂਦਾ ਮੈਂ, ਹੋਰ ਕਿਹਦੀਆਂ ਮੰਨਾਂ?
ਕਿਉਂ ਤੁਸੀਂ ਫਿਰ ਆਪਣੇ ਹਰ ਵਾਰ ਤੁਸੀਂ ਆਪਣੇ ਹੀ ਚਲਾਉਂਦੇ ਹੁੰਦੇ ਹੋਗੇ ਯਾਰ? ਕ ਜਨਾਨੀ ਦੀ ਵੀ ਸੁਣ ਲਿਆ ਕਰੋ, ਮੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਏ ਜਦ ਸੁਣਨੀ ਨਹੀਂ ਮੇਰੀ?
ਟੈਸਟ ਟੈਸਟ ਕਰਾਉਣ ਨਾਲ ਜਵਾਕ ਹੋ ਜਾਊਗਾ?
ਯਾਰ ਪਤਾ ਤਾਂ ਕੁਛ ਚੱਲੂਗਾ।
ਪਤਾ ਤਾਂ ਚੱਲੀ ਚਲਾਇਆ।
ਹੂੰ।
ਜੇ ਡਾਕਟਰ ਨੇ ਕਹਿ ਤਾ ਕਿ ਦਵਾਈ ਲੰਮਾ ਸਮਾਂ ਖਾਣੀ ਪੈਣੀ ਹੈ, ਫੇਰ ਹੱਲ ਹੋਊਗਾ ਕੋਈ। ਹੁਣ ਹਫ਼ਤੇ 'ਚ ਤਾਂ ਹੋਣ ਨਹੀਂ ਲੱਗਿਆ। ਰਿਪੋਰਟ ਕਰਾ ਲੈ, ਦਵਾਈ ਖਾ ਲੈ, ਰਿਪੋਰਟ ਕਰਾ ਲੈ, ਦਵਾਈ ਖਾ ਲੈ। ਇਹਨਾਂ ਕੰਮਾਂ ਜੋਗੀ ਰਹਿ ਗਿਆ ਮੈਂ ਤਾਂ।
ਤੁਸੀਂ ਕਦੇ ਕੋਈ ਗੱਲ ਸੁਣੀ ਆ ਹੁਣ ਤੱਕ ਮੇਰੀ?
ਉਹ ਤੇਰੀਆਂ ਸੁਣਦਾ ਆ ਰਿਹਾ ਮੈਂ, ਹੋਰ ਕਿਹਦੀਆਂ ਸੁਣਦਾ ਮੈਂ, ਦੱਸੀ ਮੈਨੂੰ।
ਬਸ ਤੁਸੀਂ ਤਾਂ ਆਪਣੀਆਂ ਗੱਲਾਂ ਲੈ ਕੇ ਬੈਠ ਜਾਂਦੇ ਹੋਗੇ ਹਰ ਵਾਰ, ਤੇਰੀਆਂ ਹੀ ਸੁਣਦਾ ਰਿਹਾ, ਇਹ ਆ ਉਹ ਆ।
ਤੇਰਾ ਇਸੇ ਗੱਲ ਨੂੰ ਲੈ ਕੇ ਰੋਜ਼ ਦਾ ਕਲੇਸ਼ ਹੈ। ਮੈਨੂੰ ਜਵਾਕ ਚਾਹੀਦਾ, ਟੈਸਟ ਕਰਾ ਲੈ, ਦਵਾਈ ਲੈ ਲੈ।
ਕੀ ਰੋਜ਼ ਦਾ ਕਲੇਸ਼ ਆ?
ਮੈਂ ਜਵਾਕ ਕਿੱਥੋਂ ਲਿਆ ਕੇ ਦੇਵਾਂ ਤੈਨੂੰ, ਦੱਸੀ ਮੈਨੂੰ। ਉਹ ਜਵਾਕ ਕਿਹੜਾ ਦਰਖਤਾਂ ਦੇ ਲੱਗਦੇ ਨੇ ਜਿਹੜਾ ਮੈਂ ਤੈਨੂੰ ਤੋੜ ਕੇ ਲਿਆ ਦੂੰਗਾ?
ਮੈਂ ਨਾ ਐਵੇਂ ਨਹੀਂ ਕਹਿੰਦੀ ਕਿ ਜਵਾਕ ਦਰਖਤਾਂ ਤੇ ਲੱਗਦੇ ਨੇ, ਠੀਕ ਆ? ਜਿੰਨੇ ਕੁ ਜੁਗਰੇ ਹੈਗੇ ਉਹਨਾਂ ਤਾਂ ਕਰ ਸਕਦੇ ਆ ਨਾ।
ਉਹ ਜਿੰਨੇ ਜੋਗੇ ਹੈਗੇ ਉਹਨਾਂ ਆਪਾਂ ਕਰੀ ਜਾਂਦੇ ਆ।
ਹੁਣ
ਕੀ ਕਰੀ ਜਾ ਰਹੇ ਹੋ? ਕੋਈ ਗੱਲ ਤਾਂ ਸੁਣਦੇ ਨਹੀਂ ਹੈਗੇ। ਟੈਸਟ ਕਰਾਉਣ ਨੂੰ ਕਿਹਾ ਤਾਂ ਤੁ- ਤੁਸੀਂ ਸਿਰ ਤੇ ਚੜ ਜਾਂਦੇ ਹੋਗੇ, ਹਾਂ ਇਹ ਹੈ ਉਹ ਹੈ।
ਉਹ ਆ ਪਈਆਂ ਨੇ ਰਿਪੋਰਟਾਂ, ਦੇਖ ਲੈ ਕਦੋਂ ਟੈਸਟ ਹੋਏ ਨੇ ਕਦੋਂ ਨਹੀਂ। ਤੂੰ ਤਾਂ ਹੀ ਮਾਰੀ ਜਾਂਦੀ ਹੈ, ਸਾਰਾ ਕੁਝ ਪਤਾ ਹੁੰਦੇ ਹੋਏ ਵੀ ਤੂੰ ਚੁੱਪੇ ਨਹੀਂ ਕਰਦੀ ਹੈਗੀ।
ਯਾਰ ਰਿਪੋਰਟਾਂ ਰਿਪੋਰਟਾਂ ਰਿਪੋਰਟਾਂ, ਕੀ ਰਿਪੋਰਟਾਂ ਯਾਰ? ਤੁਸੀਂ ਹੁਣ ਕਰਵਾ ਲਓ ਨਵੀਆਂ।
ਤੂੰ ਹੀ ਲਾਈ ਜਾਂਦੀ। ਉਹ ਹੁਣ ਵਾਲੀਆਂ ਕਿਹੜਾ ਦੁੱਧ ਦੇ ਦੇਣਗੀਆਂ, ਉਹੀ ਕੁਛ ਆਉਣਾ ਹੈ ਜਿਹੜਾ ਕੁਛ ਉਹਨਾਂ 'ਚ ਆਇਆ।
ਮਤਲਬ ਮੇਰੀ ਕੋਈ ਗੱਲ ਨਹੀਂ ਸੁਣਨੀ, ਮੇਰੀ ਕੋਈ ਕਦਰ ਨਹੀਂ ਇਸ ਘਰ 'ਚ।
ਉਹ ਤੇਰੀਆਂ ਹੀ ਸੁਣੀ ਜਾਂਦਾ ਮੈਂ, ਤੇਰੇ ਕਹਿਣ ਤੋਂ ਹੀ ਕਰਾ ਰਿਹਾ ਮੈਂ, ਬਾਰ-ਬਾਰ ਤੈਨੂੰ ਆਹੀ ਗੱਲ ਕਹਿ ਰਿਹਾ ਤੈਨੂੰ ਮੈਂ, ਤੇਰੇ ਪੱਲੇ ਪੈਂਦੀ ਨਹੀਂ ਹੈਗੀ ਇਹ ਗੱਲ। ਪਤਾ ਨਹੀਂ ਕਿੰਨਾ ਕੁ ਮੋਟਾ ਦਿਮਾਗ ਚੱਕੀ ਫਿਰਦੀ ਹੈ ਇਹ।
ਅੱਛਾ, ਮੇਰਾ ਮੋਟਾ ਦਿਮਾਗ ਹੈ?
ਉਹ ਮੇਰਾ ਕਹਿਣ ਦਾ ਮਤਲਬ ਉਹ ਨਹੀਂ ਸੀ ਯਾਰ, ਤੂੰ ਸਮਝ ਨਹੀਂ ਰਹੀ ਗੱਲ ਨੂੰ ਮੇਰੀ ਨੂੰ।
ਜੇ ਸਮਝਦੀ ਹਾਂ ਨਾ ਤਾਂ ਹੀ ਤੁਹਾਡੇ ਨਾਲ ਆ ਹੁਣ ਤੱਕ ਮੈਂ, ਠੀਕ ਹੈ ਨਾ?
ਉਹ ਨਾਲ ਹੈਗੀ ਐ, ਚੰਗੀ ਗੱਲ ਹੈ, ਠੀਕ ਹੈ, ਪਰ ਗੱਲ ਨੂੰ ਸਮਝ ਵੀ ਲੈ ਨਾ।
ਹੁਣ ਤੱਕ ਮੈਂ ਸਮਝਦੀ ਹੀ ਆਈ ਹਾਂ, ਠੀਕ ਹੈ? ਜੇ ਤੁਹਾਨੂੰ ਇੱਕ ਇੰਨੀ ਕੁ ਗੱਲ ਕਹਿ ਦਿੱਤੀ ਨਾ ਮੈਂ ਕਿ ਵੀ ਹਾਂ ਦੁਬਾਰਾ ਰਿਪੋਰਟਾਂ ਕਰਾ ਲਓ, ਤੇ ਇੰਨਾ ਇਸ਼ੂ ਬਣਾਉਣ ਦੀ ਗੱਲ ਹੀ ਕੀ ਹੈ ਇਹਦੇ ਵਿੱਚ? ਤੇ ਕਰਵਾ ਲਓ ਤੁਸੀਂ, ਕਹੋ ਵੀ ਹਾਂ ਠੀਕ ਹੈ ਓਕੇ। ਤੁਸੀਂ ਤਾਂ ਇਦੋਂ ਲੜਾਈ ਨੂੰ ਉੱਪਰ ਤੱਕ ਲੈ ਕੇ ਜਾ ਰਹੇ ਹੋਗੇ, ਰਬੜ ਵਾਂਗੂ ਖਿੱਚੀ ਜਾ ਰਹੇ ਹੋਗੇ।
ਤੂੰ ਇੱਕ ਗੱਲ ਦੱਸ ਮੈਨੂੰ, ਤੂੰ ਇੱਥੋਂ ਜਾਏਂਗੀ ਕਿ ਮੈਂ ਜਾਵਾਂ?
ਮੈਂ ਹੀ ਚਲੀ ਜਾਨੀ ਆ, ਤੁਹਾਡਾ ਤਾਂ ਡੇਲੀ ਦਾ ਇਹੀ ਕਲੇਸ਼ ਹੈਗਾ।
ਸਾਰੇ ਕਾਸੇ ਦੀ ਭੈਣ ਕੱਢ ਦਿੰਦੀ ਐ ਇਹ। Test test test, ਜਵਾਕ ਸਾਲਾ ਐ ਕਿੱਥੇ ਜਮਾਵਾਂ ਮੈਂ ਜਵਾਕ, ਲਹੂ ਪੀ ਰੱਖਿਆ ਨੇ ਮੇਰਾ। ਉਰੇ ਨਾ ਵੜ ਜੀ ਹੁਣ, ਇਹ ਸਾਲੇ ਨੇ ਨੀਂਦ ਖਰਾਬ ਕਰਤੀ।
ਕੀ ਗੱਲ ਹੋ ਗਈ ਭਾਬੀ, ਅੱਜ ਹੋਰ ਚ ਰੋਣ ਲੱਗ ਰਹੀ ਹੈ?
ਕੀ ਦੱਸਾਂ ਗੁਰੀ, ਤੈਨੂੰ ਤਾਂ ਪਤਾ ਹੀ ਆ, ਮੈਂ ਇਹਨਾਂ ਨੂੰ ਜਰਾ ਦਾ ਵੀ ਕੁਝ ਵੀ ਬੋਲ ਦਵਾਂ ਨਾ ਤਾਂ ਮੇਰੇ ਗਲ ਪੈ ਜਾਂਦੇ ਨੇ। ਮੈਂ ਤਾਂ ਸਿਰਫ ਟੈਸਟ ਕਰਵਾਉਣ ਵਾਸਤੇ ਕਿਹਾ ਸੀਗਾ।
ਅੱਛਾ, ਬਾਈ ਨੇ ਤੁਹਾਨੂੰ ਕੁਛ ਕਿਹਾ?
ਇਹ ਤਾਂ ਲੜਾਈ ਕਰਦੇ ਨੇ, ਹੋਰ ਕੌਣ ਹੈ ਇੱਥੇ ਲੜਨ ਵਾਲਾ?
ਤੁਹਾਡੀ ਵੀ ਰੋਜ਼ ਦੀ ਲੜਾਈ ਹੋ ਗਈ।
ਗੁਰੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਤੂੰ ਮੇਰਾ ਸਾਥ ਦੇਵੇਂਗਾ ਨਾ?
ਹਾਂ ਦੱਸ ਭਾਬੀ, ਕੀ ਗੱਲ ਹੈ?
ਦੇਖ, ਤੇਰੇ ਬਾਈ ਦਾ ਤਾਂ ਤੈਨੂੰ ਪਤਾ ਹੀ ਆ, ਉਹ ਤਾਂ ਮੈਨੂੰ ਔਲਾਦ ਦਾ ਸੁੱਖ ਨਹੀਂ ਦੇ ਸਕਦਾ। ਤੂੰ ਹੀ ਮੈਨੂੰ ਕੋਈ ਔਲਾਦ ਦਾ ਸੁੱਖ ਦੇ ਦੇ।
ਭਾਬੀ, ਇਹ ਤੂੰ ਕੀ ਕਹਿ ਰਹੀ ਹੈ? ਐ ਥੋੜੀ ਹੁੰਦਾ ਹੁੰਦਾ ਹੈ। ਮੈਂ ਮੇਰੇ ਭਾਈ ਨੂੰ ਧੋਖਾ ਨਹੀਂ ਦੇ ਸਕਦਾ ਗਿਆ।
ਗੁਰੀ, ਮੇਰੀ ਗੱਲ ਸੁਣ, ਤੂੰ ਨਹੀਂ ਚਾਹੁੰਦਾ ਵੀ ਇਸ ਘਰ 'ਚ ਬੱਚੇ ਦੀਆਂ ਕਿਲਕਾਰੀਆਂ ਗੂੰਜਣ?
ਉਹ ਤਾਂ ਠੀਕ ਹੈ ਭਾਬੀ, ਪਰ ਮੈਂ ਤਾਂ ਗਲਤ ਗੱਲ ਹੈ ਇਹ ਨਾ।
ਗੁਰੀ, ਪਲੀਜ਼ ਰਿਕੁਐਸਟ ਆ, ਤੂੰ ਹੀ ਮੇਰੀ ਕੁੱਖ ਨੂੰ ਭਰ ਸਕਦਾ ਆ। ਤੇਰੇ ਬਾਈ ਦਾ ਤਾਂ ਤੈਨੂੰ ਪਤਾ ਹੀ ਹੈਗਾ, ਦਵਾਈਆਂ ਖਾ ਖਾ ਕੇ ਉਹਨੇ ਆਪਣਾ ਅੰਦਰੋਂ ਸਾੜਿਆ ਪਿਆ ਗਾ।
ਭਾਬੀ, ਤਾਂ ਸੋਚ ਵੀ ਕਿਵੇਂ ਲਿਆ ਹੈ ਜਾਂ ਕੁਛ ਐ ਥੋੜੀ ਹੁੰਦਾ ਹੁੰਦਾ। ਅੱਜ ਨਹੀਂ ਤਾਂ ਕੱਲ ਹੌਲੀ ਹੌਲੀ ਰੱਬ ਆਪੇ ਹੱਲ ਕਰ ਦੂਗਾ। ਬਾਈ ਦਵਾਈ ਖਾਣ ਤਾਂ ਲੱਗ ਰਿਹਾ।
ਮੇਰੀ ਕਿਸਮਤ ਹੀ ਮਾੜੀ ਆ।
ਕਿਸਮਤ ਦੀ ਗੱਲ ਨਹੀਂ ਹੁੰਦੀ ਭਾਬੀ, ਕਿਸੇ ਵੀ ਚੀਜ਼ ਨੂੰ ਕਈ ਵਾਰ ਟਾਈਮ ਲੱਗ ਜਾਂਦਾ ਹੈ।
ਨਾ ਮੈਂ ਆਪਣੇ ਪੇਕੇ ਘਰ ਜਾਣ ਜੋਗਰੀ, ਉੱਥੇ ਭਰਜਾਈਆਂ ਮੇਰੀਆਂ ਮੈਨੂੰ ਪਰੇਸ਼ਾਨ ਕਰਦੀਆਂ ਨੇ ਬਾਂਝ ਕਹਿ ਕਹਿ ਕੇ। ਨਾ ਮੈਂ ਕਿਤੇ ਘਰ ਤੋਂ ਬਾਹਰ ਜਾਣ ਜੋਗਰੀ, ਉੱਥੇ ਮੈਨੂੰ ਲੋਕ ਗੁਆਂਢਣਾਂ ਮੈਨੂੰ ਕਹਿੰਦੀਆਂ ਨੇ, ਲੋਕ ਮੈਨੂੰ ਤਾਨੇ ਮਿਹਣੇ ਮਾਰਦੇ ਨੇ, ਤੂੰ ਤੂੰ ਤਾਂ ਬਾਂਝ ਹੈਗੀ, ਤੂੰ ਬੰਜਰ ਆ, ਤੂੰ ਯੇ ਹੈ, ਤੂੰ ਉਹ ਹੈ। ਮੈਨੂੰ ਪਤਾ ਕਿੰਨਾ ਕੁਝ ਸੁਣਨ ਨੂੰ ਮਿਲਦਾ ਗਾ। ਘਰ 'ਚ ਤਾਂ ਮੇਰੀ ਕੋਈ ਇੱਜ਼ਤ ਨਹੀਂ ਹੈਗੀ ਗੀ।
ਉਹ ਚੱਲ ਕੋਈ ਨਹੀਂ ਭਾਬੀ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਊਗਾ। ਇੰਨੀ ਕਾਹਲ ਨਹੀਂ ਕਰਿਆ ਕਰਦੇ। ਅੱਜ ਨਹੀਂ ਤਾਂ ਕੱਲ ਬਾਈ ਨੂੰ ਦਵਾਈ ਲੱਗ ਜਾਊਗੀ। ਲੋਕਾਂ ਦੀਆਂ ਨਹੀਂ ਸੁਣਿਆ ਕਰਦੇ, ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਤੂੰ ਵੀ ਊਂ ਇੱਕੋ ਗੱਲ ਦੀ ਜਿੱਦ ਫੜ ਰੱਖੀ ਹੈ ਬਾਈ ਨਾਲ ਫਿਰ।
ਮੈਂ ਕੀ ਕਰਾਂ, ਮੈਂ ਲੋਕਾਂ ਦੀਆਂ ਸੁਣ ਕੇ ਨਾ ਮੇਰਾ ਮਾਇੰਡ ਬਹੁਤ ਜ਼ਿਆਦਾ ਘੁੰਮਿਆ ਪਿਆ ਆ। ਜਿਹਦੇ ਨਾਲ ਬੀਤਦੀ ਆ ਨਾ, ਇਹ ਉਹਨੂੰ ਹੀ ਪਤਾ ਹੁੰਦਾ, ਦੂਸਰੇ ਬੰਦੇ ਨੂੰ ਨਹੀਂ ਇਸ ਚ- ਦੁੱਖ ਦਾ ਪਤਾ ਹੁੰਦਾ ਗਾ ਵੀ ਕੀ ਬੀਤਦੀ ਆ ਦਿਲ 'ਤੇ।
ਭਾਬੀ, ਮੈਂ ਸਮਝਦਾ ਤੇਰਾ ਦਰਦ ਵੀ ਕੀ ਗੱਲ ਹੈ। ਆਪਾਂ ਬਾਈ ਨੂੰ ਕਿਸੇ ਹੋਰ ਡਾਕਟਰ ਨੂੰ ਦਿਖਾ ਦਿੰਦੇ ਹਾਂ, ਉੱਥੋਂ ਜਦੋਂ ਠੀਕ ਹੋ ਗਿਆ ਨਾ, ਕੀ ਪਤਾ ਕਿੱਥੇ ਸੈਟਿੰਗ ਆ ਜੇ। ਇੱਕ ਡਾਕਟਰ ਦੇ ਕਿਹੜਾ ਜ਼ਰੂਰ, ਕਈ ਵਾਰ ਨਹੀਂ ਵੀ ਦਵਾਈ ਲੱਗਦੀ।
ਮੈਨੂੰ ਨਾ ਉਹਦੇ ਤੋਂ ਹੁਣ ਕੋਈ ਮਰਿਆਦ ਨਹੀਂ ਰਹੀ। ਬਸ ਇੱਕ ਮੈਂ ਤੇਰੇ ਕੋਲ ਆਪਣੇ ਦਿਲ ਦੀ ਗੱਲ ਸ਼ੇਅਰ ਕੀਤੀ ਸੀ, ਤੂੰ ਵੀ ਮੈਨੂੰ ਮਨਾ ਕਰਤਾ।
ਨਾ ਭਾਬੀ।
ਇਹੋ ਜਿਹੀ ਜ਼ਿੰਦਗੀ ਨਾਲੋਂ ਨਾ ਮਰਨਾ ਹੀ ਠੀਕ ਆ, ਕੋਈ ਸੁੱਖ ਤਾਂ ਮਿਲਦਾ ਨਹੀਂ।
ਭਾਬੀ, ਇਹ ਕੀ ਕਰ ਰਹੀ ਹੈ ਤੂੰ?
ਛੱਡ ਦੇ ਮੈਨੂੰ, ਮਰ ਜਾਣ ਦੇ।
ਉਹ ਪਾਗਲ ਹੋ ਰਹੀ ਹੈ ਤੂੰ, ਮਾਰ ਕੇ ਤੈਨੂੰ ਕੀ ਮਿਲੂਗਾ?
ਤੂੰ ਵੀ ਮੇਰੀ ਕੋਈ ਗੱਲ ਨਹੀਂ ਸੁਣਦਾ, ਤੂੰ ਵੀ ਮੈਨੂੰ ਬੱਚੇ ਦਾ ਸੁੱਖ ਨਹੀਂ ਦੇ ਸਕਦਾ, ਤੇਰਾ ਵੀਰੇ ਨੇ ਤਾਂ ਦੇਣਾ ਹੀ ਕੀ ਆ।
ਉਹ ਭਾਬੀ, ਮੈਂ ਕਰਾਂ ਕੀ, ਮੈਂ ਮਜਬੂਰ ਹਾਂ, ਮੈਂ ਮੇਰੇ ਭਾਈ ਨੂੰ ਧੋਖਾ ਨਹੀਂ ਦੇ ਸਕਦਾ ਹੈਗਾ।
ਮੇਰਾ ਵੀ ਜੀ ਕਰਦਾ ਨਾ ਮਾਂ ਬਣਨ ਨੂੰ।
ਚੱਲ ਭਾਬੀ, ਤੂੰ ਐਂ ਕਰ, ਆਪਣੀ ਇਹ ਗੱਲ ਨਾ ਤੂੰ ਬਾਈ ਨੂੰ ਨਾ ਦੱਸੀ, ਠੀਕ ਹੈ?
ਉਹ ਭਾਬੀ, ਮੈਂ ਕਹਿ ਰਿਹਾ ਸੀ ਵੀ ਜਿਹੜਾ ਕੁਛ ਆਪਣੇ ਵਿੱਚ ਚੱਲ ਰਿਹਾ ਨਾ, ਜੇ ਪਿੰਡ 'ਚ ਜਾਂ ਬਾਈ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਨਾ, ਕਿਤੇ ਔਖਾ ਨਾ ਹੋ ਜੇ।
ਗੁਰੀ, ਤੂੰ ਟੈਨਸ਼ਨ ਨਾ ਲੈ, ਜਦ ਮੈਂ ਤੇਰੇ ਨਾਲ ਆ, ਤੇਰੇ ਵੀਰੇ ਨੂੰ ਕੁਛ ਨਹੀਂ ਪਤਾ ਲੱਗਣ ਦਿੰਦੇ ਆਪਾਂ।
ਫਿਰ ਵੀ ਜੇ ਪਤਾ ਲੱਗ ਗਿਆ ਨਾ, ਬਹੁਤ ਬਦਨਾਮੀ ਹੋ ਜੂਗੀ।
ਕੁਛ ਨਹੀਂ ਹੁੰਦਾ, ਜਦੋਂ ਤੈਨੂੰ ਮੈਂ ਕਹਿ ਦਿੱਤਾ ਵੀ ਮੈਂ ਤੇਰੇ ਨਾਲ ਖੜੀ ਹੋਈ ਆਂਗੀ। ਮੇਰੀ ਗੱਲ ਸੁਣ ਯਾਰ, ਆਪਾਂ ਨੂੰ ਦੋ ਮਹੀਨੇ ਹੋ ਗਏ ਇਹ ਸਭ ਕਰਦਿਆਂ ਨੂੰ, ਹੈ ਨਾ?
ਹੂੰ।
ਮੈਂ ਕਹਿੰਦੀ ਹਾਂ ਵੀ ਤੂੰ ਵੀ ਇੱਕ ਵਾਰ ਆਪਣਾ ਟੈਸਟ ਕਰਵਾ ਲੈ, ਕਿਤੇ ਤੇਰੇ ਵੀਰੇ ਵਾਂਗੂ।
ਉਹ ਭਾਬੀ, ਮੈਨੂੰ ਕੀ ਹੋਇਆ? ਨਾ ਮੈਂ ਕਿਹੜਾ ਵੀਰੇ ਵਾਂਗੂ ਕੋਈ ਨਸ਼ਾ ਕਰਦਾ।
ਨਸ਼ਾ ਤਾਂ ਨਹੀਂ ਕਰਦਾ, ਫਿਰ ਵੀ ਇੱਕ ਵਾਰ ਤੂੰ ਟੈਸਟ ਕਰਵਾ ਲੈ, ਮੈਂ ਵੀ ਆਪਣਾ ਟੈਸਟ ਕਰਵਾ ਲੈਂਦੀ ਹਾਂ।
ਉਹ ਮੈਂ ਤਾਂ ਹੱਟਾ ਕੱਟਾ ਤਾਂ ਪਿਆ, ਮੈਨੂੰ ਕਿਹੜਾ ਕੋਈ ਬਿਮਾਰੀ ਹੈ? ਮੇਰਾ ਤਾਂ ਸਿਰ ਵੀ ਨਹੀਂ ਦੁਖਦਾ।
ਫਿਰ ਹਲੇ ਤੱਕ ਬੱਚਾ ਪੈਦਾ ਕਿਉਂ ਨਹੀਂ ਹੋ ਰਿਹਾ?
ਹੁਣ ਐਂ ਤਾਂ ਮੈਨੂੰ ਪਤਾ ਨਹੀਂ ਭਾਬੀ ਵੀ ਕੀ ਚੱਕਰ ਹੈ ਇਹ।
ਬਸ ਤੂੰ ਇੱਕ ਵਾਰ ਮੇਰੀ ਗੱਲ ਸੁ- ਮੰਨ, ਠੀਕ ਹੈ ਨਾ? ਤੂੰ ਵੀ ਆਪਣਾ ਟੈਸਟ ਕਰਵਾ ਲੈ ਤੇ ਮੈਂ ਵੀ ਆਪਣਾ ਟੈਸਟ ਕਰਵਾਉਣੀ ਆ, ਠੀਕ ਹੈ ਨਾ? ਉਹ 'ਚ ਆਪਾਂ ਨੂੰ ਕਲੀਅਰ ਹੋ ਜਾਊਗਾ ਸਾਰਾ, ਠੀਕ ਹੈ?
ਠੀਕ ਹੈ ਭਾਬੀ। ਭਾਬੀ, ਆਪਾਂ ਕਿਉਂ ਨਾ ਇੱਕ ਵਾਰ ਹੋਰ ਟਰਾਈ ਕਰੀਏ?
ਜਿਵੇਂ ਤੇਰੀ ਮਰਜ਼ੀ।
ਗੁਰੀ!
ਉਹ ਬਾਈ।
ਤੁਸੀਂ?
ਹਾਂ ਮੈਂ, ਇਹ ਤਾਂ ਮੌਕੇ ਤੇ ਆ ਗਿਆ। ਸਾਲਿਆ ਤਾਂ ਜਮੀ ਸ਼ਰਮ ਲਾ ਰੱਖੀ ਏ, ਤੈਨੂੰ ਸ਼ਰਮ ਨਹੀਂ ਆਈ ਹੈਗੀ?
ਬਾਈ। ਬਾਈ, ਮੈਂ ਤਾਂ ਬੈਠਾ ਭਾਬੀ ਨਾਲ ਊਂ ਗੱਲਾਂ ਕਰਦਾ ਸੀ ਕੋਈ।
ਉਹ ਗੱਲਾਂ ਕਰਦਾ ਸੀ? ਕਿਹੜੇ ਗੱਲਾਂ ਕਰਦਾ ਸੀ ਨਾਲ ਚਿਮਟ ਚਿਮਟ ਕੇ?
ਓਏ ਚੁੰਮੜ ਬਾਈ, ਮੈਂ ਤਾਂ
ਤੁਸੀਂ ਮੇਰੀ ਗੱਲ ਸੁਣੋ।
ਉਹ ਕੀ ਸੁਣਾ ਤੇਰੀ ਮੈਂ? ਸਾਰਾ ਸ਼ਰੇਆਮ ਦੇਖ ਲਿਆ।
ਬਾਈ।
ਬਾਹਰ ਨਿਕਲ ਓਏ, ਬਾਹਰ ਨਿਕਲ ਜਾ
ਬਾਈ।
ਮੈਂ ਪਹਿਲਾਂ ਮੇਰੀ ਗੱਲ ਸੁਣੋ।
ਤੂੰ। ਕੀ ਸੁਣਾ ਤੇਰੀ?
ਇਹਦਾ ਕੋਈ ਕਸੂਰ ਨਹੀਂ ਆ, ਸਾਰਾ ਕਸੂਰ ਮੇਰਾ ਆ।
ਕੀ ਕਸੂਰ ਹੈ ਤੇਰਾ, ਦੱਸ ਮੈਨੂੰ। ਤੂੰ ਨਾਲ ਹੀ ਆ ਇਹਦੇ।
ਨਹੀਂ, ਇਹਦਾ ਕੋਈ ਕਸੂਰ ਨਹੀਂ ਆ। ਬੱਚਾ ਨਹੀਂ ਪੈਦਾ ਹੋਣ ਕਰਕੇ ਨਾ ਤੁਹਾਡੇ 'ਚ ਖਰਾਬੀ ਸੀ, ਮੈਂ ਮੈਂ ਇਸ ਕਰਕੇ ਇਹਨੂੰ ਫੋਰਸ ਕੀਤਾ। ਇਹਦਾ ਕੋਈ ਕਸੂਰ ਨਹੀਂ ਹੈ, ਇਹਨੂੰ ਛੱਡ ਦਿਓ।
ਬਾਈ, ਮੇਰਾ ਕੋਈ ਕਸੂਰ ਨਹੀਂ ਹੈਗਾ, ਸੱਚੀ ਕਹਿਣਾ।
ਉਹ ਤੈਨੂੰ ਸ਼ਰਮ ਨਹੀਂ ਆਈ ਤੈਨੂੰ ਹੈਗੀ? ਮਾੜਾ ਮੋਟਾ ਤਾਂ ਸੋਚ ਲੈਂਦੀ। ਉਹ ਨਾਲੇ ਇੱਧਰ ਮੂੰਹ ਕਰ, ਤੈਨੂੰ ਦੱਸਦਾ ਮੈਂ, ਕਸੂਰ ਮੇਰੇ 'ਚ ਨਹੀਂ, ਤੇਰੇ 'ਚ ਸੀ।
ਮੇਰੇ 'ਚ?
ਹਾਂ, ਬੱਚਾ ਪੈਦਾ ਕਰਨ ਦੇ ਲਾਇਕ ਤੂੰ ਨਹੀਂ।
ਤੁਸੀਂ ਮੈਨੂੰ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਹੈਗੀ?
ਉਹ ਮੈਂ ਤੈਨੂੰ ਤਾਂ ਨਹੀਂ ਦੱਸੀ ਵੀ ਇਹਦਾ ਦਿਲ ਟੁੱਟ ਜਾਊਗਾ। ਤੈਨੂੰ ਸ਼ਰਮ ਨਹੀਂ ਆਈ ਆਹ ਸਭ ਕਰਦੀ ਨੂੰ?
ਪਲੀਜ਼ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ।
ਬਾਈ, ਮੈਨੂੰ ਮਾਫ ਕਰ ਦੇ।
ਪਲੀਜ਼ ਮੈਨੂੰ ਮਾਫ ਕਰ ਦਿਓ।
ਚਲ ਬਾਹਰ ਨਿਕਲ ਓਏ, ਚੱਲ ਤੂੰ ਵੀ ਬਾਹਰ ਨਿਕਲ ਜਾ।
ਪਲੀਜ਼ ਮੈਨੂੰ ਮਾਫ ਕਰ ਦਿਓ, ਪਲੀਜ਼।
ਉਹ ਤੂੰ ਬਾਹਰ ਨਿਕਲ।
ਪਲੀਜ਼ ਮੈਨੂੰ ਮਾਫ ਕਰ ਦਿਓ ਇੱਕ ਵਾਰ, ਇੱਕ ਵਾਰ ਮੈਨੂੰ ਪਲੀਜ਼ ਮਾਫ ਕਰ ਦਿਓ, ਪਲੀਜ਼ ਇੱਕ ਵਾਰ ਮੈਨੂੰ ਇੱਕ ਵਾਰ ਮਾਫ ਕਰ ਦਿਓ।
ਇੱਧਰ।